ਖੇਤੀਬਾੜੀ ਵਿਭਾਗ ਆ, ਉਹ ਕਹਿੰਦਾ ਵੀ ਚਿੱਟੀ ਮੱਖੀ ਪੈਦਾ ਹੁੰਦੀ ਹੈ ਇਹਦੇ ਨਾਲ, ਮੂੰਗੀ ਨਾਲ। ਚਿੱਟੀ ਮੱਖੀ ਹੈ ਜਿਹੜਾ ਨਰਮੇ ਬੈਲਟ ਦੇ ਵਿੱਚ ਮੂੰਗੀ ਵਾਜਬ ਨਹੀਂ ਹੁੰਦੀ। ਇਹਦਾ ਮਤਲਬ ਜੇ ਇਹ ਬੀਜਣੇ ਆ ਤਾਂ ਇੱਧਰ ਉੱਧਰ ਬੀਜੋ ਜਿੱਧਰ ਨਰਮਾ ਨਹੀਂ ਹੁੰਦਾ। ਐਮਐਸਪੀ ਦੇ ਸਵਾਲ ਤੇ ਜੋ ਕੇਂਦਰ ਸਰਕਾਰ ਨੇ ਕਰਨਾ, ਉਹਦੇ ਨਾਲ ਕਿਸਾਨ ਲੜਨ ਵਾਸਤੇ ਤਿਆਰ ਨੇ, ਕਿਸਾਨ ਜਥੇਬੰਦੀਆਂ ਲੜਨ ਵਾਸਤੇ ਤਿਆਰ ਨੇ, ਅੱਡ ਇਸ਼ੂ ਆ। ਪਰ ਪੰਜਾਬ ਸਰਕਾਰ ਦੀ ਜੋ ਅਧਿਕਾਰ ਖੇਤਰ ਦੇ ਵਿੱਚ ਹੈ, ਐਮਐਸਪੀ ਕਿਹੜੀ ਕਿਹੜੀ ਚੀਜ਼ ਦੀ ਦਿੱਤੀ ਜਾ ਸਕਦੀ, ਉਹ ਤਾਂ ਘੱਟੋ ਘੱਟ ਦੇਵੇ। ਚਿੱਟੀ ਮੱਖੀ ਤਾਂ ਫਰੂਟ ਦਾ ਸਾਰਿਆਂ ਦਾ ਨੁਕਸਾਨ ਕਰਦੀ ਹੈ, ਅਮਰੂਦਾਂ ਦਾ ਨੁਕਸਾਨ ਕਰਦੀ ਹੈ, ਬੇਰਾਂ ਦਾ ਨੁਕਸਾਨ ਕਰਦੀ ਹੈ, ਸਿਆਂ ਦਾ ਨੁਕਸਾਨ ਕਰਦੀ ਹੈ। ਚਿੱਟੀ ਮੱਖੀ ਦਾ ਜਿੱਥੇ ਜਾਊਗੀ ਉਹ ਤਾਂ ਹਰ ਇੱਕ ਨੂੰ ਕਾਣਾ ਕਰਦੀ ਹੈ, ਸਬਜ਼ੀਆਂ ਨੂੰ ਕਾਣੇ ਕਰ ਦਿੰਦੀ ਹੈ, ਬਤਾਊਆਂ ਨੂੰ ਕਾਣੀ ਕਰਦੀ ਹੈ। ਚਿੱਟੀ ਮੱਖੀ ਜਿੱਥੇ ਬੈਠੀ ਹੈ ਉਹ ਨੁਕਸਾਨ ਕਰੂਗੀ।
ਤਾਂ ਅੱਜ ਕਿਸਾਨਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ। ਮੁੱਖ ਮੰਤਰੀ ਸਾਹਿਬ ਨੇ ਵੀ ਮੀਟਿੰਗ ਕੀਤੀ, ਮੰਗਾਂ ਸੁਣੀਆਂ। ਉਸ ਤੋਂ ਬਾਅਦ ਜਿਹੜਾ ਹੈ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਕਿਉਂਕਿ ਉਹ ਖੇਤੀਬਾੜੀ ਮੰਤਰੀ ਨੇ, ਇਸੇ ਤਰ੍ਹਾਂ ਦੇ ਨਾਲ ਐਨ ਆਰ I ਵਿਭਾਗ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ, ਤਾਂ ਉਹਨਾਂ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੁੰਦੀ ਆ। ਬਹੁਤ ਸਾਰੀਆਂ ਮੰਗਾਂ ਸੀ, ਖੇਤੀਬਾੜੀ ਨਾਲ ਸੰਬੰਧਿਤ ਮੰਗਾਂ ਸੀ, ਕਿਸਾਨਾਂ ਨਾਲ ਸੰਬੰਧਿਤ ਮੰਗਾਂ ਸੀ ਔਰ ਸਮਾਜਿਕ ਮੁੱਦਿਆਂ ਤੇ ਵੀ ਗੱਲ ਹੁੰਦੀ ਹੈ, ਜਿਵੇਂ ਨਸ਼ਿਆਂ ਦੀ ਗੱਲ ਹੈ ਔਰ ਬੇਰੁਜ਼ਗਾਰੀ ਦੀ ਗੱਲ ਹੈ, ਤੇ ਤਮਾਮ ਇਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਪੰਜਾਬ ਸਰਕਾਰ ਨਾਲ ਹੁੰਦੀਆਂ। ਔਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਮੰਤਰੀ ਗੱਲ ਕਰਦੇ ਨੇ, ਉਸ ਤਰੀਕੇ ਦੇ ਨਾਲ ਇਹ ਹੈ ਕਿ ਸਾਰੀਆਂ ਮੰਗਾਂ ਤੇ ਡਿਟੇਲ ਦੇ ਵਿੱਚ ਗੱਲ ਹੋਈ ਔਰ ਪੰਜਾਬ ਸਰਕਾਰ ਹਰ ਇੱਕ ਮੰਗ ਨੂੰ ਪੂਰੀਆਂ ਕਰਨ ਦੇ ਲਈ ਸੁਹਿਰਦ ਹੈ ਔਰ ਜਲਦ ਇਹ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਪਰ ਇਹ ਸਭ ਦੇ ਵਿਚਾਲੇ ਕਿਸਾਨ ਕੀ ਕਹਿੰਦੇ ਆ, ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਹੈਗੇ ਆ, ਕੀ ਕੁਝ ਕਹਿੰਦੇ ਨੇ ਉਹ ਸੁਣਦੇ ਆ। ਤਾਂ ਉਗਰਾਹਾਂ ਸਾਹਿਬ ਨੇ ਸਾਡੇ ਨਾਲ। ਉਗਰਾਹਾਂ ਸਾਹਿਬ, ਮੀਟਿੰਗਾਂ ਪਹਿਲਾਂ ਵੀ ਹੋਈਆਂ, ਉਹਨਾਂ ਦੇ ਵਿੱਚ ਕਈ ਵੀ ਅੱਜ ਵਾਲੀਆਂ ਮੰਗਾਂ ਦੇ ਵਿੱਚ ਵੀ ਕਈ ਮੰਗਾਂ ਉਹ ਸੀ ਜਿਹੜੀਆਂ ਇਸ ਤੋਂ ਪਹਿਲਾਂ ਵੀ ਪ੍ਰਵਾਨ ਹੋ ਗਈਆਂ। ਉਦੋਂ ਵੀ ਜਦੋਂ ਤੁਸੀਂ ਬਾਹਰ ਆਉਂਦੇ ਹੋ ਕਹਿੰਦੇ ਹੋ ਜੀ ਸਾਨੂੰ ਤਾਂ ਉਦੋਂ ਹੀ ਪਤਾ ਲੱਗੂ ਜਦੋਂ ਹੱਲ ਹੋ ਜਾਣਗੀਆਂ। ਹੁਣ ਅੱਜ ਵਾਲੀ ਮੀਟਿੰਗ ਤੋਂ ਕੀ ਲੱਗਦਾ ਹੈ ਕਿ ਇਹ ਦੋ ਤਿੰਨ ਵਾਰ ਦੁਹਰਾਈਆਂ ਗਈਆਂ ਮੰਗਾਂ ਸਰਕਾਰ ਨੇ ਮੰਨੀਆਂ ਵੀ ਪਰ ਕੰਪਲੀਟ ਨਹੀਂ ਹੋਈਆਂ?
ਦੇਖੋ ਸਾਥੀ, ਅਸੀਂ ਤਾਂ ਜੇ ਸਰਕਾਰ ਦੇ ਨਾਲ ਗੱਲਬਾਤ 'ਚ ਬੈਠੇ ਹਾਂ, ਜੇ ਸਰਕਾਰ ਨੇ ਹਾਂ ਕਹਿਤਾ ਅਸੀਂ ਤਾਂ ਕਹਿੰਦੇ ਵੀ ਠੀਕ ਆ, ਸਰਕਾਰ ਨੇ ਹਾਂ ਤਾਂ ਭਾਈ ਕਹਿਤਾ। ਇੱਥੇ ਤੁਹਾਨੂੰ ਵੀ ਸਿਆਸੀ ਐਂ ਹੀ ਕਹਿੰਦੇ ਵੀ ਹਾਂ ਕਿਹਾ ਸਰਕਾਰ ਨੇ, ਨਗਦ ਸਾਡੇ ਹੱਥ 'ਚ ਕੁਝ ਨਹੀਂ ਆਇਆ। ਜਿੰਨਾ ਚਿਰ ਨਗਦ ਨਹੀਂ ਹੱਥ 'ਚ ਆਉਂਦਾ ਅਸੀਂ ਤੁਹਾਨੂੰ ਠੱਪ ਦਾਅਵੇ ਨਾਲ ਨਹੀਂ ਕਹਿ ਸਕਦੇ ਵੀ ਹਾਂ ਇਹ ਮੰਗ ਅਸੀਂ ਜਿੱਤ ਕੇ ਮੁੜ ਮੁੜ ਗਏ ਆ। ਇਹਨੂੰ ਜਿੱਤ ਨਹੀਂ ਕਿਹਾ ਜਾ ਸਕਦਾ। ਸਰਕਾਰ ਨੇ ਸਾਡੇ ਨਾਲ ਪੋਜ਼ੀਟਿਵ ਤਰੀਕੇ ਨਾਲ ਗੱਲ ਕੀਤੀ ਹੈ, ਇਹਦੇ ਨਾਲ ਐ ਸੰਤੁਸ਼ਟੀ ਤਾਂ ਹੁੰਦੀ ਹੈ ਵੀ ਹਾਂ ਤਾਂ ਕਹਿਤੀ। ਇੰਨੀ ਕੁ ਜਿਹੜੀ ਜਿੰਨੀ ਕੁ ਉੱਥੇ ਅੰਦਰ ਗੱਲ ਹੋਈ ਹੈ ਉਹਦੇ ਨਾਲ ਸਿੱਧੀ ਸਾਡੀ ਜਿੰਨੀ ਕੁ ਸੰਤੁਸ਼ਟੀ ਹੋਈ ਹੈ ਉਨੀ ਤੁਹਾਨੂੰ ਕਹਿ ਦਿੱਤੀ।
ਮੂੰਗੀ ਵਾਲੇ ਮਸਲੇ ਤੇ ਗੱਲ ਹੋਈ ਹੈ, ਇਹ ਵੀ ਤੁਹਾਡੀ ਮੰਗ ਰਹੀ ਹੈ ਕਿ ਮੂੰਗੀ ਤੇ ਐਮਐਸਪੀ ਦੀ ਗੱਲ ਕੀਤੀ ਸੀ ਪਰ ਉਹ ਮੁਕੰਮਲ ਤਾਂ ਹੋਈ ਨਹੀਂ, ਕਾਫੀ ਵੱਡਾ ਰੌਲਾ ਰਿਹਾ।
ਮੂੰਗੀ ਤੇ ਸਰਕਾਰ ਕਹਿੰਦੇ ਵੀ ਜਦੋਂ ਆਏ ਸੀ ਬਣਿਆ ਉਦੋਂ ਅਸੀਂ ਮੂੰਗੀ ਤੇ ਗੱਲ ਕੀਤੀ ਸੀ। ਮੂੰਗੀ ਤੇ ਜਿਹੜਾ ਖੇਤੀਬਾੜੀ ਵਿਭਾਗ ਆ ਉਹ ਕਹਿੰਦਾ ਵੀ ਚਿੱਟੀ ਮੱਖੀ ਪੈਦਾ ਹੁੰਦੀ ਹੈ ਇਹਦੇ ਨਾਲ, ਮੂੰਗੀ ਨਾਲ। ਚਿੱਟੀ ਮੱਖੀ ਹੈ ਜਿਹੜਾ ਨਰਮੇ ਬੈਲਟ ਦੇ ਵਿੱਚ ਮੂੰਗੀ ਵਾਜਬ ਨਹੀਂ ਹੁੰਦੀ। ਇਹਦਾ ਮਤਲਬ ਜੇ ਇਹ ਬੀਜਣੇ ਆ ਤਾਂ ਇੱਧਰ ਉੱਧਰ ਬੀਜੋ ਜਿੱਧਰ ਨਰਮਾ ਨਹੀਂ ਹੁੰਦਾ। ਚਿੱਟੀ ਮੱਖੀ ਦਾ ਨੁਕਸਾਨ, ਹੁਣ ਚਿੱਟੀ ਮੱਖੀ ਪਹਿਲੇ ਨਰਮੇ ਦਾ ਇਕੱਲਾ ਨੁਕਸਾਨ ਨਹੀਂ ਕਰਦੀ, ਚਿੱਟੀ ਮੱਖੀ ਤਾਂ ਫਰੂਟ ਦਾ ਸਾਰਿਆਂ ਦਾ ਨੁਕਸਾਨ ਕਰਦੀ ਹੈ, ਅਮਰੂਦਾਂ ਦਾ ਨੁਕਸਾਨ ਕਰਦੀ ਹੈ, ਬੇਰਾਂ ਦਾ ਨੁਕਸਾਨ ਕਰਦੀ ਹੈ, ਸਿਆਂ ਦਾ ਨੁਕਸਾਨ ਕਰਦੀ ਹੈ। ਚਿੱਟੀ ਮੱਖੀ ਦਾ ਜਿੱਥੇ ਜਾਊਗੀ ਉਹ ਤਾਂ ਹਰ ਇੱਕ ਨੂੰ ਕਾਣਾ ਕਰਦੀ ਹੈ, ਸਬਜ਼ੀਆਂ ਨੂੰ ਕਾਣੇ ਕਰ ਦਿੰਦੀ ਹੈ, ਬਤਾਊਆਂ ਨੂੰ ਕਾਣੀ ਕਰਦੀ ਹੈ। ਚਿੱਟੀ ਮੱਖੀ ਜਿੱਥੇ ਬੈਠੀ ਹੈ ਉਹ ਨੁਕਸਾਨ ਕਰੂਗੀ। ਇਸ ਕਰਕੇ ਚਿੱਟੀ ਮੱਖੀ ਦਾ ਵਸੀਲਾ ਨਹੀਂ ਤੁਸੀਂ ਐਮਐਸਪੀ ਬੰਦ ਕਰ ਦੋ, ਇਹ ਕੋਈ ਬਹਾਨਾ ਨਹੀਂ।
ਅੱਛਾ, ਮੰਤਰੀ ਸਾਹਿਬ ਕਹਿੰਦੇ ਸੀ, ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਆਪ ਕਿਹਾ ਕਿ ਜੇ ਐਮਐਸਪੀ ਬਾਰੇ ਕੇਂਦਰ ਨਾਲ ਲੜਾਈ ਲੜਨਗੇ ਕਿਸਾਨ ਤਾਂ ਅਸੀਂ ਨਾਲ ਆ, ਅਸੀਂ ਲੀਗਲ ਲੜਾਈ ਵੀ ਲੜਾਂਗੇ, ਸਾਨੂੰ ਸੜਕਾਂ ਤੇ ਬੈਠਣਾ ਪਊਗਾ, ਕਹਿੰਦੇ ਅਸੀਂ ਨਾਲ ਬੈਠਾਂਗੇ, ਠੀਕ ਹੈ। ਪਰ ਗੱਲ ਤਾਂ ਇਹ ਵੀ ਸੀ ਕਿ ਪੰਜਾਬ ਸਰਕਾਰ ਨੂੰ ਵੀ ਤਾਂ ਕਿਸਾਨ ਕਹਿੰਦੇ ਸੀ ਕਿ ਤੁਸੀਂ ਆਪਣੇ ਹਿੱਸੇ ਦੇ ਵਿੱਚੋਂ ਵੀ ਕੁਝ ਫਸਲਾਂ ਤੇ ਜਾਂ ਜਿਹੜੀਆਂ ਸਬਜ਼ੀਆਂ ਉਹਨਾਂ ਤੇ ਐਮਐਸਪੀ ਕਿਸੇ ਤਰੀਕੇ ਤਾਂ ਦਿਓ, ਉਸ ਗੱਲ ਤੇ ਕੀਤੀ ਗੱਲ
ਦੇਖੋ, ਐਮਐਸਪੀ ਦੇ ਸਵਾਲ ਤੇ ਜੋ ਕੇਂਦਰ ਸਰਕਾਰ ਨੇ ਕਰਨਾ, ਉਹਦੇ ਨਾਲ ਕਿਸਾਨ ਲੜਨ ਵਾਸਤੇ ਤਿਆਰ ਨੇ, ਕਿਸਾਨ ਜਥੇਬੰਦੀਆਂ ਲੜਨ ਵਾਸਤੇ ਤਿਆਰ ਨੇ, ਅੱਡ ਇਸ਼ੂ ਆ। ਪਰ ਪੰਜਾਬ ਸਰਕਾਰ ਦੀ ਜੋ ਅਧਿਕਾਰ ਖੇਤਰ ਦੇ ਵਿੱਚ ਹੈ, ਐਮਐਸਪੀ ਕਿਹੜੀ ਕਿਹੜੀ ਚੀਜ਼ ਦੀ ਦਿੱਤੀ ਜਾ ਸਕਦੀ, ਉਹ ਤਾਂ ਘੱਟੋ ਘੱਟ ਦੇਵੇ। ਉਹ ਤੋਂ ਸਰਕਾਰ ਨੇ ਇੱਕ ਕਿਸਮ ਦਾ ਟਾਲਾ ਟਾਲਾ ਵੱਟਿਆ ਜੀ, ਟਾਲਾ ਵੱਟਿਆ।
ਗੱਲ ਗੱਲ ਹੋਈ ਇਸ ਤੇ? ਤਾਲਾ ਵੱਟ ਗਿਆ, ਠੀਕ ਹੈ।
ਹਾਂਜੀ।
ਤਾਂ ਇਹ ਸਨ ਜੋਗਿੰਦਰ ਸਿੰਘ ਉਗਰਾਹਾਂ ਔਰ ਸਿੱਧੇ ਤਰੀਕੇ ਦੇ ਨਾਲ ਉਹ ਕਹਿੰਦੇ ਨੇ ਕਿ ਜਿਸ ਤਰੀਕੇ ਨਾਲ ਗੱਲਬਾਤ ਹੋਈ ਹੈ ਸਰਕਾਰ ਦੇ ਨਾਲ, ਉਸ ਹਿਸਾਬ ਨਾਲ ਉਹ ਕਹਿੰਦੇ ਕਿ ਸਰਕਾਰ ਨੇ ਹਾਂ ਜ਼ਰੂਰ ਕੀਤੀ ਹੈ, ਪਰ ਉਹ ਕਹਿੰਦੇ ਸਾਨੂੰ ਸੰਤੁਸ਼ਟੀ ਉਦੋਂ ਹੀ ਹੋਊਗੀ ਜਦੋਂ ਇਹ ਮੰਨੀਆਂ ਹੋਈਆਂ ਮੰਗਾਂ ਲਾਗੂ ਹੋ ਜਾਣਗੀਆਂ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚੰਡੀਗੜ੍ਹ।